ਹਾਂਜੀ।
ਮਤਲਬ ਇਹਦੇ ਨਾਲ ਕੀ ਹੈ, ਤੁਸੀਂ ਦੋ ਮਹੀਨੇ ਦੋ ਸੌ ਚਾਲੀ ਯੂਨਿਟਾਂ ਇੱਕ ਬਿੱਲ ਦੀਆਂ ਬਚਾ ਸਕਦੇ ਹੋ।
ਮੰਨ ਲਓ ਜਿਹੜਾ
ਅੱਠ ਸੌ ਚਾਲੀ ਯੂਨਿਟਾਂ ਤੱਕ ਤੁਸੀਂ ਛੇ ਸੌ ਯੂਨਿਟ ਤੋਂ ਅੱਠ ਸੌ ਚਾਲੀ ਯੂਨਿਟਾਂ ਤੱਕ ਚਲੇ ਗਏ ਫ੍ਰੀ ਵਾਲੇ ਕੰਮ।
ਅੱਛਾ, ਮੰਨ ਲਓ ਦੋ ਸੌ ਚਾਲੀ ਹੋਰ ਤੁਹਾਨੂੰ ਫ੍ਰੀ ਮਿਲ ਗਈਆਂ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਗੱਲ ਇਹ ਆ ਵੀ ਛੇ ਸੌ ਪੰਜਾਬ ਸਰਕਾਰ ਦਿੰਦੀ ਆ, ਦੋ ਸੌ ਚਾਲੀ ਵੀਰ ਵੀਰ ਹੁਣੀ ਕਹਿੰਦੇ ਇਹ ਦੇਣਗੇ।
ਪੰਜਾਬ ਸੋਲਰ ਸਿਟੀ ਵਾਲੇ ਦੇਣਗੇ।
ਪੰਜਾਬ ਸੋਲਰ ਸਿਟੀ ਅਨਾਜ ਮੰਡੀ ਲੌਂਗੋਵਾਲ ਵਾਲੇ ਕਹਿੰਦੇ ਦੋ ਸੌ ਚਾਲੀ ਯੂਨਿਟਾਂ ਦੋ ਮਹੀਨੇ ਦੀਆਂ ਅਸੀਂ ਤੁਹਾਨੂੰ ਫ੍ਰੀ ਦਿਆ ਕਰਾਂਗੇ, ਹਨਾ ਜੀ?
ਬਿਲਕੁਲ। ਅੱਠ ਸੌ ਯੂਨਿਟ ਹੈ ਜਿਹੜੀ, ਜਿਵੇਂ ਛੇ ਸੌ ਪਲੱਸ ਦੋ ਸੌ, ਢਾਈ ਸੌ, ਉਹਨੂੰ ਅੱਠ ਸੌ ਯੂਨਿਟ ਦਾ ਬੈਨੀਫਿਟ ਹੋਊਗਾ, ਉਹਨੂੰ ਜ਼ੀਰੋ ਬਿੱਲ ਹੀ ਆਊ।
ਹੂੰ ਮੰਨ ਲਓ ਵੀ ਇੱਕ ਗੱਲ ਮੈਂ ਤੁਹਾਡੇ ਨਾਲ ਕਲੀਅਰ ਕਰਨੀ ਚਾਹੁੰਦਾ ਵੀ ਮੰਨ ਲਓ ਜਿਹਦੀ ਛੇ ਸੌ ਤੋਂ ਕ੍ਰਾਸ ਹੋਊਗੀ, ਸੱਤ ਸੌ ਹੋ ਗਈ, ਅੱਠ ਸੌ ਹੋ ਗਈ, ਤੁਹਾਡੀ ਗਾਰੰਟੀ ਆ ਵੀ ਉਹ ਫ੍ਰੀ ਰਹੂਗੀ?
ਬਿਲਕੁਲ। ਜਿੰਨੇ ਵੀ ਬੱਚੇ, ਪੂਰੇ ਪੰਜਾਬ ਦੇ ਬੱਚਿਆਂ ਨੂੰ ਮੇਰੀ ਅਪੀਲ ਹੈ ਵੀ ਇਹ ਚ ਤੁਸੀਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਮਹੀਨਾ ਬੜਾ ਸੌਖਾ ਹੀ ਕਮਾ ਸਕਦੇ ਹੋ। ਤੇ ਤੁਸੀਂ ਲੌਂਗੋਵਾਲ ਮੇਰੇ ਨਾਲ ਇੱਕ ਮੀਟਿੰਗ ਕਰੋ, ਉਸ ਤੋਂ ਬਾਅਦ ਤੁਹਾਡੀ ਇੱਕ ਤਿੰਨ ਦਿਨਾਂ ਦੀ ਅਸੀਂ ਟ੍ਰੇਨਿੰਗ ਸ਼ਡਿਊਲ ਕਰਾਂਗੇ। ਉਹ ਟ੍ਰੇਨਿੰਗ ਦੀ ਸਾਡੀ ਕੋਈ ਫੀਸ ਨਹੀਂ।
ਸਵਾਗਤ ਹੈ Longowalia Gobind Singh ਪੇਜ ਤੇ। ਅੱਜ ਨਾ ਮੈਂ ਤੁਹਾਨੂੰ ਇਹੋ ਜਿਹਾ ਗਿਫਟ ਲੈ ਕੇ ਆਇਆਗਾ, ਨਜ਼ਾਰਾ ਆ ਜਾਊਗਾ ਤੁਹਾਨੂੰ ਤੁਸੀਂ ਗੱਲਬਾਤ ਸੁਣ ਕੇ। ਛੇ ਸੌ ਯੂਨਿਟ ਤਾਂ ਸਾਰਿਆਂ ਨੂੰ ਪੰਜਾਬ 'ਚ ਮਿਲਦੀ ਆ ਫ੍ਰੀ ਬਾਈ। ਹੁਣ ਅਸੀਂ ਛੇ ਸੌ ਤੋਂ ਵੱਧ ਜਿਨ੍ਹਾਂ ਦੀਆਂ ਯੂਨਿਟਾਂ ਫੁੱਕਦੀਆਂ ਨੇ ਉਹ ਵੀ ਫ੍ਰੀ ਹੋ ਜਾਣਗੀਆਂ, ਜਮਾਂ ਫ੍ਰੀ ਹੋਣਗੀਆਂ। ਕਿਵੇਂ, ਇਸ ਦੀ ਜਾਣਕਾਰੀ ਸੰਬੰਧੀ ਇਹ ਵੀਡੀਓ ਬਣਾ ਰਹੇ ਆ। ਇੱਕ ਵਾਰੀ ਮੈਂ ਫੇਰ ਦੱਸਦਾ, ਛੇ ਸੌ ਤੋਂ ਉੱਪਰ ਜਿਨ੍ਹਾਂ ਦੀਆਂ ਯੂਨਿਟਾਂ ਲੱਗਦੀਆਂ ਨੇ ਘਰ ਦੇ ਵਿੱਚ ਲਾਗਤ ਆ, ਉਹ ਵੀ ਫ੍ਰੀ ਹੋਣਗੀਆਂ। ਹੋਣਗੀਆਂ ਕਿਵੇਂ, ਉਸ ਸੰਬੰਧੀ ਗੱਲਬਾਤ ਕਰਨੀ ਆ। ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸਦਾ, ਇਸ ਵੀਡੀਓ 'ਚ ਇੱਕ ਵੱਡੀ ਜਾਣਕਾਰੀ ਤੁਹਾਨੂੰ ਇਹ ਵੀ ਮਿਲੂਗੀ ਵੀ ਜਿਹੜੇ ਮੁੰਡੇ ਵਿਦੇਸ਼ ਜਾਣ ਦੇ ਚਾਹਵਾਨ ਨੇ, ਇੱਥੇ ਕਹਿੰਦੇ ਨੇ ਕੰਮ ਨਹੀਂ, ਉਹਨਾਂ ਨੂੰ ਰੁਜ਼ਗਾਰ ਦਾ ਮੌਕਾ ਲੈ ਕੇ ਆਏ ਆ। ਐਡਾ ਕੁ ਵਧੀਆ ਰੁਜ਼ਗਾਰ ਦਾ ਮੌਕਾ, ਕੈਨੇਡਾ ਜਿੰਨੀ ਕਮਾਈ ਤੁਸੀਂ ਪੰਜਾਬ 'ਚ ਆਪਦੇ ਘਰੇ ਰਹਿ ਕੇ ਕਰ ਸਕਦੇ ਹੋ, ਆਪਣੇ ਇਲਾਕੇ 'ਚ ਕਰ ਸਕਦੇ ਹੋ। ਉਸ ਸੰਬੰਧੀ ਸਾਰੀ ਜਾਣਕਾਰੀ ਲੈਣੇ ਆਪਾਂ। ਸਮਾਜ ਸੇਵੀ ਨੇ ਆਪਣੇ ਸਰਦਾਰ ਕਮਲਜੀਤ ਸਿੰਘ ਜੀ ਵਿੱਕੀ, ਜਿੱਥੇ ਇਹ ਆਪਣਾ ਬਿਜ਼ਨਸ ਚਲਾਉਂਦੇ ਨੇ, ਆਰਗੈਨਿਕ ਖੇਤੀ ਕਰਦੇ ਨੇ, ਹੋਰ ਵੀ ਬਹੁਤ ਸਾਰੇ ਕੰਮ ਕਰਦੇ ਨੇ, ਉੱਥੇ ਇਹ ਸਮਾਜ ਸੇਵਾਵਾਂ ਦੇ ਵਿੱਚ ਵੀ ਲੌਂਗੋਵਾਲ ਇਲਾਕੇ ਦੇ ਵਿੱਚ, ਸੰਗਰੂਰ ਜ਼ਿਲ੍ਹੇ ਦੇ ਵਿੱਚ ਇੱਕ ਵੱਡਾ ਨਾਮ ਬਣਿਆ ਹੋਇਆ। ਸਵਾਗਤ ਕਰ ਲਈਏ। ਸਤਿ ਸ਼੍ਰੀ ਅਕਾਲ ਵੀਰ ਜੀ, ਸਵਾਗਤ ਹੈ ਜੀ, ਹੋਰ ਠੀਕ ਠਾਕ ਹੋਰ ਠੀਕ ਠਾਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਕੋਲੇ ਆਏ। ਹਾਂਜੀ, ਬਹੁਤ ਵਧੀਆ ਸਰ।
ਅੱਛਾ ਜੀ, ਮੈਂ ਦਰਸ਼ਕਾਂ ਨੂੰ ਦੱਸਿਆ ਵੀ ਜਿਨ੍ਹਾਂ ਦੇ ਘਰੇ ਛੇ ਸੌ ਤੋਂ ਵੱਧ ਯੂਨਿਟ ਲੱਗਦੀ ਆ ਉਹ ਫ੍ਰੀ ਹੋ ਜੂ, ਬਿਲਕੁਲ ਫ੍ਰੀ, ਹੈ ਨਾ ਜੀ?
ਹਾਂਜੀ, ਬਿਲਕੁਲ।
ਉਹ ਦੱਸੋ ਵੀ ਕੀ ਕਹਾਣੀ ਆ, ਕਿਵੇਂ ਕਰਾ ਕੇ ਦੇਵੋਗੇ?
ਸਭ ਤੋਂ ਵੱਡੀ ਗੱਲ ਹੈ ਵੀ ਸਾਡਾ ਪਿੰਡ ਲੌਂਗੋਵਾਲ ਸ਼ਹੀਦਾਂ ਦੀ ਧਰਤੀ ਹੈ।
ਜੀ।
ਮੈਂ ਜ਼ਿਲ੍ਹਾ ਸੰਗਰੂਰ, ਪਿੰਡ ਲੌਂਗੋਵਾਲ ਜਿਹੜਾ ਏਸ਼ੀਆ ਸਭ ਤੋਂ ਵੱਡਾ ਪਿੰਡ ਹੈ, ਆ ਮੈਂ ਉੱਥੋਂ ਗੱਲਬਾਤ ਕਰ ਰਿਹਾ।
ਹੂੰ ਜੀ।
ਦੂਜੀ ਗੱਲ ਇਹ ਹੈ ਵੀ ਸਰਦੀਆਂ ਦੇ ਵਿੱਚ ਕਿਸੇ ਨੂੰ ਬਿੱਲ ਨਹੀਂ ਆਉਂਦਾ, ਕਿਉਂਕਿ ਛੇ ਸੌ ਯੂਨਿਟ ਹੀ ਬਚਦੀ ਹੁੰਦੀ ਹੈ। ਪਰ ਜਦੋਂ ਗਰਮੀਆਂ ਚੜ੍ਹਦੀਆਂ ਨੇ ਤਾਂ ਹਰੇਕ ਦੀ ਛੇ ਸੌ ਯੂਨਿਟ ਕ੍ਰਾਸ ਕਰ ਜਾਂਦੀ ਹੈ।
ਬਿਲਕੁਲ ਜੀ, ਕਿਸੇ ਦੀ ਵੀਹ ਕਰਦੀ ਹੈ, ਕਿਸੇ ਦੀ ਪੰਜਾਹ, ਹਾਂਜੀ
ਅਸੀਂ ਉਹ ਕਿਸੇ ਕਿਸੇ ਦੀ ਸੌ ਕਰਦੀ ਹੈ, ਦੋ ਸੌ ਕਰਦੀ ਹੈ, ਜਿਵੇਂ ਵੀ ਜਿਹਦਾ ਹੈਗਾ।
ਬਿਲਕੁਲ ਬਿਲਕੁਲ
ਕਿਉਂਕਿ ਜਿਹੜਾ ਸੋਲਰ ਸਿਸਟਮ ਵੱਡਾ ਹੈ, ਉਹ ਹਰੇਕ ਘਰ ਨਹੀਂ ਲਵਾ ਸਕਦਾ, ਕਿਉਂਕਿ ਉਹਦਾ ਬਜਟ ਵੱਡਾ ਹੈ।
ਜੀ।
ਬੇਸ਼ੱਕ ਉਹ 'ਚ ਅਠੱਤਰ ਹਜ਼ਾਰ ਦੀ ਸਬਸਿਡੀ ਹੈਗੀ ਹੈ, ਪਰ ਜਿਹੜੇ ਛੋਟੇ ਇਕਵਿਪਮੈਂਟਸ ਨੇ, ਮੰਨ ਲਓ ਕਿਸੇ ਦੀ ਯੂਨਿਟ ਦੋ ਸੌ ਕ੍ਰਾਸ ਕਰ ਗਈ, ਕਿਸੇ ਦੀ ਢਾਈ ਸੌ ਕ੍ਰਾਸ ਕਰ ਗਈ, ਕਿਸੇ ਦਾ ਅੱਠ ਸੌ ਯੂਨਿਟ ਬਚ ਗਿਆ ਦੋ ਮਹੀਨਿਆਂ ਦਾ ਜਾਂ ਨੌ ਸੌ ਬਚ ਗਿਆ, ਅਸੀਂ ਉਸ ਤਰ੍ਹਾਂ ਦੇ ਹਿਸਾਬ ਨਾਲ ਸਾਡੇ ਕੋਲ ਇਕਵਿਪਮੈਂਟਸ ਨੇ ਛੋਟੇ, ਅਸੀਂ ਉਹ ਲਾ ਕੇ ਉਹਨਾਂ ਦਾ ਅੱਠ ਸੌ ਯੂਨਿਟ ਹੈ ਜਿਹੜੀ, ਜਿਵੇਂ ਛੇ ਸੌ ਪਲੱਸ ਦੋ ਸੌ ਢਾਈ ਸੌ, ਉਹਨੂੰ ਅੱਠ ਸੌ ਯੂਨਿਟ ਦਾ ਬੈਨੀਫਿਟ ਹੋਊਗਾ, ਉਹਨੂੰ ਜ਼ੀਰੋ ਵੀ ਆਊ।
ਹੂੰ ਹੂੰ ਜੀ ਹਾਂਜੀ ਹੂੰ ਜੀ ਹੂੰ ਮੰਨ ਲਓ ਵੀ ਇੱਕ ਗੱਲ ਮੈਂ ਤੁਹਾਡੇ ਨਾਲ ਕਲੀਅਰ ਕਰਨੀ ਚਾਹੁੰਦਾ ਵੀ ਮੰਨ ਲਓ ਜਿਹਦੀ ਛੇ ਸੌ ਤੋਂ ਕ੍ਰਾਸ ਹੋ ਗਈ, ਸੱਤ ਸੌ ਹੋ ਗਈ, ਅੱਠ ਸੌ ਹੋ ਗਈ, ਤੁਹਾਡੀ ਗਾਰੰਟੀ ਆ ਵੀ ਉਹ ਫ੍ਰੀ ਰਹੂਗੀ?
ਬਿਲਕੁਲ, ਅਸੀਂ ਉਸ ਤਰ੍ਹਾਂ ਦਾ ਇਕਵਿਪਮੈਂਟ ਲਾਵਾਂਗੇ, ਜਿੰਨੀਆਂ ਯੂਨਿਟਾਂ ਕ੍ਰਾਸ ਹੋਣਗੀਆਂ, ਵੀ ਦੋ ਸੌ ਕ੍ਰਾਸ ਹੁੰਦੀਆਂ ਦੋ ਸੌ ਦਾ ਇਕਵਿਪਮੈਂਟ ਲਾ ਦਾਂਗੇ, ਢਾਈ ਸੌ ਕ੍ਰਾਸ ਹੁੰਦਾ ਢਾਈ ਸੌ ਦਾ ਉਹਨਾਂ ਨੂੰ ਸਿਸਟਮ ਬਣਾ ਦਾਂਗੇ।
ਹਾਂਜੀ ਜੀ ਜੀ
ਮਤਲਬ ਉਹਦਾ ਕੋਈ ਬਜਟ ਵੀ ਜ਼ਿਆਦਾ ਨਹੀਂ ਰੇਟ ਦੇ ਵਿੱਚ, ਕਿਉਂਕਿ ਜਿਹੜੇ ਆਮ ਘਰਾਂ ਦੇ ਵਿੱਚ ਇਨਵਰਟਰ ਲੱਗੇ ਹੁੰਦੇ ਨੇ, ਉਹ ਹਰੇਕ ਇਨਵਰਟਰ ਤਿੰਨ ਤੋਂ ਚਾਰ ਯੂਨਿਟਾਂ ਡੇਲੀ ਖਾਂਦਾ ਹੈ।
ਹੂੰ ਹੂੰ ਜੀ ਬਿਲਕੁਲ
ਅਸੀਂ ਇਸ ਤਰ੍ਹਾਂ ਦਾ ਇਕਵਿਪਮੈਂਟ ਲਾਵਾਂਗੇ ਜਿਹੜਾ ਬਿਜਲੀ ਤੋਂ ਨਹੀਂ, ਆਪਣੇ ਆਪ ਹੀ ਚੱਲੇਗਾ।
ਆਪਣੇ ਆਪ ਚੱਲੂਗਾ ਜੀ।
ਹਾਂਜੀ,
ਮੰਨ ਲਓ ਵੀ ਜਿੱਥੇ ਆਪਣਾ ਖਰਚਾ ਖਤਮ ਕਰੂਗਾ ਉੱਥੇ ਤੁਹਾਨੂੰ ਬੈਨੀਫਿਟ ਵੀ ਦੇਊਗਾ।
ਬੈਨੀਫਿਟ ਦੇਊਗਾ ਬਈ।
ਠੀਕ ਹੈ ਜੀ। ਆਹ ਹੈਗਾ ਜੀ ਦੋਸਤੋ, ਮੈਂ ਇੱਕ ਵਾਰੀ ਕਹਿਣਾ ਹੈਗਾ ਵੀਰ ਨੂੰ ਵੀ ਦਿਖਾ ਦਿਓ ਇੱਥੇ ਆ ਕੇ।
ਇਹ ਸਾਡਾ ਮਤਲਬ ਗਾਮਾ ਬਾਰਾਂ ਸੌ ਕੇ ਵੀ ਏ ਮਾਡਲ ਹੈ ਤੇ ਇਹ ਕੀ ਹੈ, ਵਿੱਚ ਹੀ ਇਹਦੇ ਲਿਥੀਅਮ ਬੈਟਰੀ ਹੈ, ਵਿੱਚ ਹੀ ਇਨਵਰਟਰ ਹੈ ਇਹ।
ਹਾਂਜੀ। ਅੱਛਾ ਜੀ।
ਇਹਦੇ ਨਾਲ ਕੀ ਹੈ, ਦੋ ਪੈਨਲ ਲਾ ਦਿੰਦੇ ਆ ਜਿਹੜੇ ਬਿਜਲੀ ਜਨਰੇਟ ਕਰਨਗੇ।
ਹਾਂਜੀ।
ਮਤਲਬ ਇਹਦੇ ਨਾਲ ਕੀ ਹੈ, ਤੁਸੀਂ ਦੋ ਦੋ ਸੌ ਚਾਲੀ ਯੂਨਿਟਾਂ ਇੱਕ ਬਿੱਲ ਦੀਆਂ ਬਚਾ ਸਕਦੇ ਹੋ।
ਮੰਨ ਲਓ ਜਿਹੜਾ
ਅੱਠ ਸੌ ਚਾਲੀ ਯੂਨਿਟਾਂ ਤੱਕ ਤੁਸੀਂ ਛੇ ਸੌ ਯੂਨਿਟ ਤੋਂ ਅੱਠ ਸੌ ਚਾਲੀ ਯੂਨਿਟਾਂ ਤੱਕ ਚਲੇ ਗਏ ਫ੍ਰੀ ਵਾਲੇ ਕੰਮ।
ਅੱਛਾ ਮੰਨ ਲਓ ਦੋ ਸੌ ਚਾਲੀ ਹੋਰ ਤੁਹਾਨੂੰ ਫ੍ਰੀ ਮਿਲ ਗਈਆਂ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਗੱਲ ਇਹ ਆ ਵੀ ਛੇ ਸੌ ਪੰਜਾਬ ਸਰਕਾਰ ਦਿੰਦੀ ਆ, ਦੋ ਸੌ ਚਾਲੀ ਵੀਰ ਵੀਰ ਹੁਣੀ ਕਹਿੰਦੇ ਇਹ ਦੇਣਗੇ।
ਪੰਜਾਬ ਸੋਲਰ ਸਿਟੀ ਵਾਲੇ ਦੇਣਗੇ।
ਪੰਜਾਬ ਸੋਲਰ ਸਿਟੀ ਅਨਾਜ ਮੰਡੀ ਲੌਂਗੋਵਾਲ ਵਾਲੇ ਕਹਿੰਦੇ ਦੋ ਸੌ ਚਾਲੀ ਯੂਨਿਟਾਂ ਦੋ ਮਹੀਨੇ ਦੀਆਂ ਅਸੀਂ ਤੁਹਾਨੂੰ ਫ੍ਰੀ ਦਿਆ ਕਰਾਂਗੇ, ਹਨਾ ਜੀ।
ਬਿਲਕੁਲ,
ਇੱਕ ਹੁੰਦਾਗਾ ਵੀ ਸੋਲਰ ਜਿਹੜਾ ਉਹ ਹੁੰਦਾਗਾ ਸਿਸਟਮ, ਉਹ ਬਹੁਤ ਮਹਿੰਗੇ ਮਹਿੰਗੇ ਨੇ, ਹਰੇਕ ਦੇ ਬਜਟ ਦਾ ਨਹੀਂ ਇਹ, ਇਹ ਤਾਂ ਆਮ ਬੰਦਾ ਲਵਾ ਸਕਦਾ।
ਉਹ ਵੱਡਾ ਹੈ, ਛੋਟਾ ਪ੍ਰੋਜੈਕਟ ਹੈ। ਹਾਂਜੀ ਹਾਂਜੀ। ਇਹਦਾ ਇਹ ਮਤਲਬ ਇਹਦਾ ਕੀ ਹੈ, ਬਾਹਠ ਹਜ਼ਾਰ ਤੋਂ ਲੈ ਕੇ ਪੈਂਹਠ ਹਜ਼ਾਰ ਤੱਕ ਦੀ ਰੇਸ਼ੋ ਦਾ ਸਿਸਟਮ ਹੈ।
ਅੱਛਾ ਜੀ।
ਬਾਕੀ ਦੇਖ ਕੇ ਦੇਖ ਲੈਣਾ ਜਿਹੜਾ ਵੀ ਹੋਊਗਾ।
ਇਹਤੇ ਲੋਨ ਵੀ ਹੋ ਜਾਂਦਾ ਜੀ?
ਲੋਨ ਇਹ ਤੇ ਹਾਂ ਲੋਕਲ ਬੈਂਕਾਂ ਕਰਦੀਆਂ ਨੇ।
ਅੱਛਾ ਜੀ, ਇਹਤੇ ਲੋਨ ਵੀ ਹੋ ਜਾਂਦਾ ਹੈਗਾ। ਵੱਡੀ ਗੱਲ ਜੀ, ਮੰਨ ਲਓ ਜਿਹਦੀ ਸੱਤ ਸੌ ਯੂਨਿਟ ਮੱਚ ਗਈ, ਉਹਨੂੰ ਬਿੱਲ ਦੇਖੋ ਵੀ ਕਿੰਨਾ ਆਊਗਾ ਇੱਕ ਸੀਜ਼ਨ ਦੇ ਵਿੱਚ। ਉਸ ਬਿੱਲ ਦੀਆਂ ਕਿਸ਼ਤਾਂ ਨਾਲ ਅਗਲਾ ਸੀਜ਼ਨ ਆ ਜਿਹੜਾ ਤੁਹਾਡਾ ਫ੍ਰੀ ਹੋ ਜਾਊਗਾ ਨਾ ਜੀ, ਬਿਲਕੁਲ ਫ੍ਰੀ ਹੋ ਜਾਊਗਾ।
ਬਿਲਕੁਲ ਬਿਲਕੁਲ।
ਫੋਨ ਚੱਕੋ, ਫੋਨ ਕਰੋ ਤੇ ਮਿਲਣ ਆ ਜਾਓ। ਐਡਰੈਸ ਤੁਸੀਂ ਇੱਕ ਵਾਰੀ ਫੇਰ ਦੱਸ ਦਿਓ ਵੀ ਕਿੱਥੇ ਆਉਣਾਗਾ।
ਸਾਡਾ ਐਡਰੈਸ ਹੈ ਪਿੰਡ ਲੌਂਗੋਵਾਲ, ਜ਼ਿਲ੍ਹਾ ਸੰਗਰੂਰ, ਅਨਾਜ ਮੰਡੀ ਦੇ ਵਿੱਚ ਹੈ, ਆਈਸੀ ਬੈਂਕ ਦੇ ਕੋਲੇ ਹੈ। ਪੰਜਾਬ ਸੋਲਰ ਸਿਟੀ ਸਾਡੀ ਕੰਪਨੀ ਦਾ ਨਾਮ ਹੈ।
ਹੂੰ
ਸਾਡੀ ਜਿਹੜੀ ਕੰਪਨੀ ਹੈ ਪੀਐਸ ਪੀਐਸਪੀਸੀਐਲ ਬਿਜਲੀ ਬੋਰਡ ਵੱਲੋਂ ਵੀ ਸਾਡੀ ਰਜਿਸਟਰਡ ਹੈ ਤੇ ਗਵਰਨਮੈਂਟ ਆਫ ਇੰਡੀਆ ਦਾ ਜਿਹੜਾ ਸਬਸਿਡੀ ਵਾਲਾ ਪੋਰਟਲ ਹੈ, ਅਸੀਂ ਉਹ ਤੇ ਵੀ ਰਜਿਸਟਰਡ ਆ। ਮਤਲਬ ਪਿਛਲੇ ਪੰਜ ਸਾਲ ਤੋਂ ਲਗਾਤਾਰ ਇਸ ਫੀਲਡ 'ਚ ਕੰਮ ਕਰ ਰਹੇ ਹਾਂ। ਤਾਂ ਹੀ ਹੈ ਵੀ ਸਾਨੂੰ ਕਹਿਣਾ ਵੀ ਜਿਹੜੇ ਵੱਡੇ ਅਸੀਂ ਛੋਟੇ ਜਿਹੜੇ ਲੋਕ ਨੇ, ਦੁਕਾਨਦਾਰ ਨੇ ਜਾਂ ਕਿਸਾਨ ਨੇ, ਮਜ਼ਦੂਰ ਨੇ, ਉਹਨਾਂ ਨੂੰ ਵੀ ਬੈਨੀਫਿਟ ਲੈ ਕੇ ਆਇਆ, ਕਿਉਂਕਿ ਗਰਮੀਆਂ ਦੇ ਵਿੱਚ ਹਰੇਕ ਨੂੰ ਏਸੀ ਦੀ ਲੋੜ ਹੈ, ਹਰੇਕ ਨੂੰ ਵੱਧ ਬਿਜਲੀ ਦੀ ਲੋੜ ਹੈ, ਤਾਂ ਕਰਕੇ ਇਹ ਛੋਟੇ ਇਕਵਿਪਮੈਂਟਸ ਉਹਨਾਂ ਲਈ ਬੈਨੀਫਿਟ ਹੋਣ।
ਇੱਕ ਵਿੱਕੀ ਜੀ, ਇਹ ਤਾਂ ਹੋ ਗਈ ਜੀ ਯੂਨਿਟ ਵਾਲੀ ਗੱਲ ਖਤਮ ਹੋ ਗਈ ਇਹ ਤਾਂ, ਹਨਾ। ਬਾਕੀ ਜਾਣਕਾਰੀ ਲੈਣੀ ਆ ਦਰਸ਼ਕੋ, ਫੋਨ ਤੇ ਗੱਲ ਕਰ ਲਓ, ਤੁਸੀਂ ਆ ਜਾਓ, ਤੁਹਾਨੂੰ ਜਾਣਕਾਰੀ ਵੀ ਇੱਕ ਆਪਾਂ ਉਹ ਗੱਲ ਕਹੀ ਸੀ ਵੀ ਰੁਜ਼ਗਾਰ ਆ ਜਿਹੜਾ ਕੈਨੇਡਾ ਤੋਂ ਵੀ ਵੱਧ ਕਮਾਈ ਬੰਦਾ ਇੱਥੇ ਆਪਦੇ ਘਰੇ ਰਹਿ ਕੇ ਕਰ ਸਕਦਾ ਜੀ, ਤੁਸੀਂ ਉਹ ਜਾਣਕਾਰੀ ਵੀ।
ਮੈਂ ਐਕਚੁਅਲੀ ਮੈਂ ਇੱਕ ਅਧਿਆਪਕ ਵੀ ਰਿਹਾ, ਮੈਂ ਇੱਕ ਆਰਗੈਨਿਕ ਫਾਰਮਿੰਗ ਦਾ ਕਿਸਾਨ ਹਾਂ, ਸਾਡੇ ਕੋਲ ਤਿੰਨ ਸੌ ਕਿਸਾਨਾਂ ਦਾ ਗਰੁੱਪ ਹੈ।
ਜੀ।
ਮੈਂ ਚਾਹਣਾ ਵੀ ਜਿਹੜਾ ਸੋਲਰ ਦੇ ਵਿੱਚ ਮੈਂ ਆਪਦਾ ਰੁਝਾਨ ਦੇਖਿਆ ਵੀ ਸੋਲਰ ਇੱਕ ਇਹੋ ਜਿਹਾ ਫੀਲਡ ਹੈ ਜਿਹੜਾ ਆਉਣ ਵਾਲੇ ਵੀਹ ਸਾਲਾਂ ਤੱਕ ਤੁਹਾਨੂੰ ਬਹੁਤ ਕਾਮਯਾਬ ਕਰੇਗਾ। ਜਿਸ ਵੀ ਪੰਜਾਬ ਦੇ ਕਿਸੇ ਵੀ ਬੱਚੇ ਨੇ ਇਹ ਰੁਜ਼ਗਾਰ ਬਾਰੇ, ਸੋਲਰ ਸਟਾਰਟ ਕਰਨ ਬਾਰੇ, ਇੰਸਟਾਲੇਸ਼ਨ ਕਰਨ ਬਾਰੇ ਕੋਈ ਵੀ ਗੱਲਬਾਤ ਕਰਨੀ ਹੈ, ਟ੍ਰੇਨਿੰਗ ਲੈਣੀ ਹੈ, ਅਸੀਂ ਤਿੰਨ ਦਿਨਾਂ ਦੀ ਟ੍ਰੇਨਿੰਗ ਬਿਲਕੁਲ ਫ੍ਰੀ ਦੇਵਾਂਗੇ।
ਜੀ
ਖਾਣ ਪੀਣ ਦਾ ਉਹਨਾਂ ਦਾ ਖਰਚਾ ਹੋਏਗਾ ਪੂਰੀ, ਕਿੱਥੋਂ ਪਰਚੇਜ ਕਰਨਾ ਹੈ, ਕਿੱਥੇ ਵੇਚਣਾ ਹੈ, ਕਿਹੜਾ ਮਹਿੰਗਾ ਹੈ, ਕਿਹੜਾ ਸਸਤਾ, ਕੋਈ ਵੀ ਆਪਦਾ ਕੰਮ ਕਰ ਸਕਦਾ ਹੈ। ਮੇਰੀ ਕੋਈ ਇਹ ਵੀ ਨਹੀਂ ਹੋਊਗੀ ਉਹਨੂੰ ਸ਼ਰਤ ਵੀ ਉਹ ਮਾਲ ਮੇਥੋਂ ਹੀ ਲਵੇ, ਕਿਤੋਂ ਮਰਜ਼ੀ। ਮੈਂ ਉਹਨੂੰ ਵੱਖਰੇ ਵੱਖਰੇ ਦੱਸ ਦੂੰਗਾ ਵੀ ਇੱਥੋਂ ਇੱਥੋਂ ਮਾਲ ਮਿਲਦਾ ਹੈ, ਇੱਥੋਂ ਇਹਦਾ ਫਾਇਦਾ ਹੈ, ਕਿਵੇਂ ਰਜਿਸਟਰਡ ਹੋਣਾ ਹੈ, ਕਿਵੇਂ ਜੀਐਸਟੀ ਲੈਣੀ ਹੈ, ਗਵਰਨਮੈਂਟ ਆਫ ਇੰਡੀਆ ਦੇ ਪੋਰਟਲ ਤੇ ਕਿਵੇਂ ਰਜਿਸਟਰ ਹੋਣਾ, ਸਾਰੀ ਪ੍ਰਕਿਰਿਆ ਉਹਨਾਂ ਨੂੰ ਦੱਸਾਂਗੇ। ਉਹ ਸੋਲਰ ਦੇ ਕੰਮ, ਕਿਉਂਕਿ ਆਪਾਂ ਵਾਤਾਵਰਨ ਪ੍ਰੇਮੀ ਆ, ਜੋ ਕੁਝ ਕੁਦਰਤ ਨੇ ਦਿੱਤਾ ਹੈ ਆਪਾਂ ਕੁਦਰਤ ਦੀ ਐਨਰਜੀ ਨੂੰ ਕਨਵਰਟ ਕਰਦੇ ਆ।
ਜੀ
ਮੈਂ ਚਾਹੁੰਦਾ ਵੀ ਘਰ ਘਰ ਸੋਲਰ ਲੱਗੇ।
ਜੀ ਬਿਲਕੁਲ।
ਜਿੰਨੇ ਵੀ ਬੱਚੇ, ਪੂਰੇ ਪੰਜਾਬ ਦੇ ਬੱਚਿਆਂ ਨੂੰ ਮੇਰੀ ਅਪੀਲ ਹੈ ਵੀ ਇਹ 'ਚ ਤੁਸੀਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਇਆ ਮਹੀਨਾ ਬੜਾ ਸੌਖਾ ਹੀ ਕਮਾ ਸਕਦੇ ਹੋ। ਤੇ ਤੁਸੀਂ ਲੌਂਗੋਵਾਲ ਮੇਰੇ ਨਾਲ ਇੱਕ ਮੀਟਿੰਗ ਕਰੋ, ਉਸ ਤੋਂ ਬਾਅਦ ਤੁਹਾਡੀ ਇੱਕ ਤਿੰਨ ਦਿਨਾਂ ਦੀ ਅਸੀਂ ਟ੍ਰੇਨਿੰਗ ਸ਼ਡਿਊਲ ਕਰਾਂਗੇ। ਉਹ ਟ੍ਰੇਨਿੰਗ ਦੀ ਸਾਡੀ ਕੋਈ ਫੀਸ ਨਹੀਂ, ਸਿਰਫ ਖਾਣ ਪੀਣ ਦਾ ਤੁਹਾਡਾ ਰੋਟੀ ਪਾਣੀ ਦਾ ਖਰਚਾ ਹੋਏਗਾ। ਉਹ ਟ੍ਰੇਨਿੰਗ ਦੇ ਵਿੱਚ ਤੁਹਾਨੂੰ ਪੂਰਾ ਬਿਜ਼ਨਸ ਬਾਰੇ, ਇੰਸਟਾਲੇਸ਼ਨ ਬਾਰੇ ਪੂਰੀ ਜਾਣਕਾਰੀ ਦਿੱਤੀ ਜਾਊਗੀ। ਜਿਹਨੇ ਵੀ ਜ਼ਿਲ੍ਹੇ ਜ਼ਿਲ੍ਹੇ 'ਚ ਕੰਮ ਕਰਨਾ, ਕਿਸੇ ਤਹਿਸੀਲ 'ਚ ਕੰਮ ਕਰਨਾ, ਉਹਨੂੰ ਬਕਾਇਦਾ ਅਸੀਂ ਉਹਨਾਂ ਨੂੰ ਫਰੈਂਚਾਈਜ਼ੀ ਦੇ ਦਾਂਗੇ ਜਾਂ ਉਹ ਆਪਦੀ ਫਰਮ ਬਣਾ ਲੈਣ, ਸਾਡੀ ਕੋਈ ਕੰਡੀਸ਼ਨ ਨਹੀਂ ਹੈ। ਸਾਡੀ ਤਾਂ ਇਹ ਹੈ ਵੀ ਤੁਸੀਂ ਇਸ ਕੰਮ ਨੂੰ ਬੜਾਵਾ ਦੇ ਸਕਦੇ ਹੋ, ਤੇ ਕਿਉਂਕਿ ਪੰਜਾਬ ਦੇ ਵਿੱਚ ਸਿਰਫ ਇੱਕ ਪਰਸੈਂਟ ਹੀ ਕੰਮ ਸੋਲਰ ਦਾ ਹੋਇਆ ਹੈ, ਨੜਿੰਨਵੇਂ ਪਰਸੈਂਟ ਜਿਹੜਾ ਕੰਮ ਉਹ ਪੈਂਡਿੰਗ ਪਿਆ ਹੈ। ਇਹ 'ਚ ਬਹੁਤ ਵੱਡੀਆਂ ਆਪਸ਼ਨਾਂ ਨੇ, ਵਧੀਆ ਲੈਵਲ ਤੇ ਕੰਮ ਕਰ ਸਕਦੇ।
ਨਹੀਂ, ਗੱਲ ਮੁਕਾਓ ਪੰਜਾਬੀ ਦੇ ਗ- ਵਿੱਚ, ਜਿੱਥੇ ਤਾਂ ਕਹਿੰਦੇ ਹੁੰਦੇ ਨੇ ਵੀ ਇਹ ਛੇ ਸੌ ਯੂਨਿਟ ਤੋਂ ਉੱਪਰ ਵਾਲੀ ਯੂਨਿਟ ਨੂੰ ਫ੍ਰੀ ਕਰਕੇ ਦੇ ਰਹੇ ਨੇ, ਉੱਥੇ ਹੀ ਪੰਜਾਬੀ ਨੌਜਵਾਨਾਂ ਨੂੰ ਪੰਜਾਬ 'ਚ ਰਹਿ ਕੇ ਵਿਦੇਸ਼ਾਂ ਜਿੰਨੀ ਕਮਾਈ ਦੇ ਇੱਕ ਸਾਧਨ ਦੇ ਰਹੇ ਨੇ, ਸਿੱਖਿਆ ਦੇ ਰਹੇ ਨੇ। ਕੰਮ ਤੁਸੀਂ ਕਰੋ ਤੇ ਆਪਣੇ ਘਰ 'ਚ ਰਹਿ ਕੇ ਆਪਣਾ ਵਿਦੇਸ਼ਾਂ ਨੂੰ ਜਾਣ ਵਾਲੇ ਪੈਸਿਆਂ ਨੂੰ ਬਚਾ ਕੇ ਤੁਸੀਂ ਇੱਥੇ ਕੰਮ ਸ਼ੁਰੂ ਕਰ ਸਕਦੇ ਹੋ। ਬਹੁਤ ਬਹੁਤ ਧੰਨਵਾਦੀ ਧੰਨਵਾਦ ਆ ਜੀ ਵਿੱਕੀ ਜੀ ਦਾ। ਪਰ ਇੱਕ ਗੱਲ ਸੱਚ ਮੈਂ ਹੋਰ ਦੱਸਣੀ ਭੁੱਲ ਗਿਆ, ਇੱਕ ਇਹਨਾਂ ਕੋਲੇ ਹੋਰ ਵੀ ਸਕੀਮ ਆ, ਜਿਨ੍ਹਾਂ ਨੇ ਘਰੇ ਸੋਲਰ ਲਵਾਉਣਾਗਾ, ਅਠੱਤਰ ਹਜ਼ਾਰ ਰੁਪਇਆ ਇਹ ਕੇਂਦਰ ਸਰਕਾਰ ਤੋਂ ਵੀ ਲੈ ਕੇ ਦੇ ਦੇਣਗੇ, ਹਨਾ ਜੀ?
ਹਾਂ, ਗਵਰਨਮੈਂਟ ਆਫ ਇੰਡੀਆ ਦੀ ਅਠੱਤਰ ਹਜ਼ਾਰ ਸਬਸਿਡੀ ਉਹ ਤੁਹਾਡੇ ਅਕਾਊਂਟ 'ਚ ਹੀ ਆਏਗੀ।
ਬਿਲਕੁਲ ਜੀ, ਅਠੱਤਰ ਹਜ਼ਾਰ ਉਧਰੋਂ ਲੈ ਦੇਣਗੇ, ਮਗਰ ਤੁਸੀਂ ਹਿਸਾਬ ਲੈ ਲਿਓ ਵੀ ਕਿਹੜਾ ਕਿੰਨੇ ਕਿਲੋ ਵਾਟ ਦਾ ਲਵਾਉਣਾ, ਥੋੜਾ ਜਿਹਾ ਖਰਚਾ ਉਹਦਾ ਹੈਗਾ। ਉਸ ਸੰਬੰਧੀ ਪੂਰੀ ਜਾਣਕਾਰੀ ਲਈ ਮੈਂ ਫੋਨ ਕਰ ਲਿਓ, ਆ ਕੇ ਮਿਲ ਲਿਓ, ਕਿਉਂਕਿ ਜੇ ਸਾਰੀਆਂ ਗੱਲਾਂ ਕਰਨ ਲੱਗੇ ਵੀਡੀਓ ਲੰਬੀ ਵਗ ਜੂਗੀ। ਸੋ ਬੇਨਤੀ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਜਿੱਥੇ ਇਹਦੇ ਨਾਲ ਤੁਹਾਡਾ ਫਾਇਦਾ ਹੋਊਗਾ ਉੱਥੇ ਹੀ ਹੋਰਨਾਂ ਦਾ ਫਾਇਦਾ ਵੀ ਹੋਵੇ, ਕਿਉਂਕਿ ਪੰਜਾਬੀਆਂ ਦੀ ਜਿਹੜੀ ਫਿਤਰਤ ਆ ਸਰਬੱਤ ਦੇ ਭਲੇ ਵਾਲੀ ਆ। ਸੋ ਸਾਰਿਆਂ ਦੇ ਭਲੇ ਵਾਸਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਸਰ।
ਧੰਨਵਾਦ।